ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਬਹਾਦਰ ਜਰਨੈਲ ਦੀ ਸ਼ਹਾਦਤ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਜਿਨ੍ਹਾਂ ਨੇ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਤੁਹਾਡੇ ਤੱਕ ਸਿੱਖ ਇਤਿਹਾਸ ਤੇ ਸਿੱਖ ਰਾਜ ਦੀਆਂ ਵੀਡੀਓਜ਼ ਪਹੁੰਚਦੀਆਂ ਰਹਿਣ। ਜਦੋਂ ਤਿੱਬਤ ਦੇ ਲੋਕ ਤੁਹਾਡੀ ਪੱਗ ਦੇਖਕੇ ਪੁੱਛਦੇ ਨੇ ਕਿ ਤੁਸੀਂ ਉਸ ਥਾਂ ਜਾਣਾ ਚਾਹੁੰਦੇ ਹੋ ਜਿੱਥੇ ਸ਼ੇਰ ਸੁੱਤਾ ਪਿਆ, ਫਿਰ ਉਹ ਸ਼ੇਰ ਦੀ ਮੜ੍ਹੀ ਕੋਲ ਲੈ ਜਾਂਦੇ ਨੇ, ਜਿਸ ਨੂੰ ਪਹਾੜੀ ਸ਼ੇਰ ਕਹਿੰਦੇ ਨੇ, ਸਿੱਖ ਰਾਜ ਦਾ ਬੇਸ਼ਕੀਮਤੀ ਹੀਰਾ। ਬਾਰਾਂ ਦਸੰਬਰ ਅਠਾਰਾਂ ਸੌ ਇਕਤਾਲੀ ਈਸਵੀ। ਉਹਨਾਂ ਤਿੱਬਤੀ ਲੋਕਾਂ ਨੇ ਲੜਾਈ ਵਿੱਚ ਜਰਨੈਲ ਦੀ ਸ਼ਹੀਦੀ ਤੋਂ ਬਾਅਦ ਉਸ ਦੇ ਸਰੀਰ ਦੇ ਟੁਕੜੇ ਕਰਕੇ ਕਿਸੇ ਕੀਮਤੀ ਸ਼ੈਅ ਵਾਂਗ ਆਪਸ ਵਿੱਚ ਵੰਡ ਲਏ। ਉਹਨਾਂ ਨੂੰ ਪੂਰਾ ਨਿਸ਼ਚਾ ਸੀ ਕਿ ਅਜਿਹੇ ਬਹਾਦਰ ਤੇ ਜੰਗਜੂ ਬੰਦੇ ਦਾ ਮਾਸ ਆਪਣੇ ਘਰ ਰੱਖਣ ਨਾਲ ਉਹਨਾਂ ਦੀ ਔਲਾਦ ਵੀ ਇਸ ਵਾਂਗ ਬਹਾਦਰ ਹੋਵੇਗੀ। ਉਹਨਾਂ ਦੀਆਂ ਜਨਾਨੀਆਂ ਇਹ ਅਰਦਾਸ ਉਹਦੇ ਅੱਗੇ ਕਰਦੀਆਂ ਨੇ ਕਿ ਜੇ ਪੁੱਤ ਜੰਮੇ ਤਾਂ ਤੇਰੇ ਵਰਗਾ, ਨਹੀਂ ਤਾਂ ਧੀ ਚੰਗੀ। ਅੱਜ ਦੇ ਦਿਨ ਬਾਰਾਂ ਦਸੰਬਰ ਅਠਾਰਾਂ ਸੌ ਇਕਤਾਲੀ ਈਸਵੀ ਨੂੰ ਜਨਰਲ ਜ਼ੋਰਾਵਰ ਸਿੰਘ ਤਿੱਬਤ ਵਿੱਚ ਟੋਇਓ ਦੀ ਜੰਗ ਵਿੱਚ ਤਿੰਨ ਦਿਨ ਦੁਸ਼ਮਣਾਂ ਦੇ ਨਾਸੀਂ ਧੂੰਆਂ ਦੇ ਕੇ ਸ਼ਹੀਦ ਹੋਇਆ। ਲਾਹੌਰ ਦਰਬਾਰ ਦੇ ਇਸ ਬਹਾਦਰ ਜਰਨੈਲ ਦੀ ਬਹਾਦਰੀ ਦੇ ਕਿੱਸੇ ਪੱਛਮੀ ਤਿੱਬਤ ਵਿੱਚ ਲੋਕ ਬਾਤ ਹੋ ਨਿਬੜੇ। ਲਿਖਤ ਕੰਵਰਦੀਪ ਸਿੰਘ ਦੀ ਵਾਲ ਤੋਂ।